ਵਾਹਿਗੁਰੂ ਜੀ, ਕੱਪੜੇ ਧੋ ਕੇ ਰੱਖਤੇ ਮੈਂ ਤੇ ਚਿੱਟੇ ਧੋਤੇ, ਕੁਛ ਧੋਤੇ ਸੀਗੇ। ਹੁਣ ਇਹ ਭੱਜ ਗਈ ਲਾਈਟ ਤੇ ਆ ਰਹਿ ਗਏ ਸੀਗੇ ਥੋੜ੍ਹੇ ਜਿਹੇ, ਵੈਸੇ ਧੋਤੇ ਸੀਗੇ। ਸਾਢੇ ਦਸ ਲਾਈਟ ਭੱਜ ਗਈ। ਹੁਣ ਇਹਨਾਂ ਨੂੰ ਇੱਕਣੇ ਨਿਚੋੜ ਦੇਣੀ ਆ। ਹਲੇ ਪਾਉਂਗੀ ਮੈਂ ਸ਼ਾਮ ਨੂੰ ਚਾਰ ਕੁ ਵਜੇ। ਹਵਾ ਬਹੁਤ ਚੱਲਦੀ ਹੈ, ਫਿਰ ਡਿੱਗੀ ਜਾਣਗੇ, ਧੁੱਪੇ ਲਾਉਣੇ ਪੈਣਗੇ। ਚਾਰ ਕੁ ਵਜੇ ਪਾ ਕੇ ਛੇ ਸੱਤ ਵਜੇ ਤੱਕ ਐਨ ਵਧੀਆ ਸੁੱਕ ਜਾਣਗੇ, ਉਦੋਂ ਲਾ ਲੂੰਗੀ। ਚਾਹ ਪਾਣੀ ਕਰਾਂਗੇ ਜਦੋਂ, ਦਾਲ ਸਬਜ਼ੀ ਨੂੰ ਤੜਕਾ ਲਾ ਕੇ ਚਾਹ ਪਾਣੀ ਕਰਕੇ ਉਦੋਂ ਪਾਉਂਗੀ। ਇੱਧਰ ਲਗਾ ਦਈਏ ਆਪਾਂ ਤੜਕਾ, ਤੇਲ ਗਰਮ ਹੋ ਗਿਆ ਜੀ। ਆਪਾਂ ਤੜਕਾ ਕੱਟ ਲਿਆ ਤੇ ਇੱਧਰ ਪਾ ਦਾਂ ਜੀਰਾ। ਜੀਰਾ ਪਾ ਕੇ ਭੁੰਨਾਂਗੇ ਤੇ ਉਹ ਤੋਂ ਪਾ ਦੇਣੀ ਆ। ਹੁਣ ਭੁੰਨਾਂ ਸਬਜ਼ੀ, ਹੁਣ ਭੁੰਨਦੀ ਹਾਂ ਪਿਆਜ਼, ਅਦਰਕ, ਹਰੀ ਮਿਰਚ, ਇੰਨੇ ਟਮਾਟਰ ਵੀ ਭੁੱਜ ਗਏ ਨੇ। ਭੁੰਨ ਲਈਏ ਨੇ ਥੋੜ੍ਹਾ ਜਿਹਾ। ਲਓ ਜੀ, ਸਿੰਗਰੇ ਧੋ ਲਏ, ਹੁਣ ਪਾਣੀ ਨਿਚੋੜਦਾ ਇਹਦੇ ਵਿੱਚ। ਹੁਣ ਆਲੂ ਵੀ ਇਹਦੇ ਵਿੱਚ ਪਾ ਦਾਂ ਧੋ ਕੇ ਸਮਾਰ ਕੇ। ਤੇ ਲਓ ਜੀ, ਪਾ ਤੇ ਸਮਾਰ ਕੇ। ਇਹਨੇ ਪਾਣੀ ਨੁੱਚੜਦਾ, ਇਹਨੇ ਮਸਾਲਾ ਰਿੱਝਦਾ, ਇਹਨੇ ਪਾਣੀ ਨੁੱਚੜਦਾ ਫਿਰ ਪਾਉਣੇ ਆ। ਨੇ ਹਲਦੀ ਰਿੱਝ ਜਾਵੇ ਮਾੜੀ ਜਿਹੀ, ਫਿਰ ਪਾ ਦੇਣੀ ਆ। ਹਲਦੀ ਰਿੱਝੀ ਤੇ ਭਾਂਡੇ ਇਕੱਠੇ ਕਰਤੇ ਤੇ ਹੁਣ ਚਾਹ ਬਣਾ ਲਈ ਸੀਗੀ, ਹੁਣ ਪੁਣ ਕੇ ਲੈ ਕੇ ਜਾਂਦੀ ਆ ਉੱਧਰ ਮੈਂ ਕੱਪੀਆਂ ਤੇ। ਚਾਹ ਪੀਣ ਪੀਂਦੇ ਆ। ਸਬਜ਼ੀ ਨੂੰ ਤੜਕਾ ਲਗਾਤਾ, ਰੱਖ ਦੇਣੀ ਆ। ਫਿਰ ਕੱਪੜੇ ਸੁੱਕਣੇ ਪਾਉਂਗੀ, ਨਾਲੇ ਨਾਲੇ ਮੱਝਾਂ ਨੂੰ। ਲਓ ਜੀ, ਹੁਣ ਪਾ ਦਾਂ। ਲਓ ਜੀ, ਮਿਕਸ ਕਰਤਾ ਸਮਾਰ ਕੇ ਤੇ ਹੁਣ ਢੱਕਣ ਲਗਾ ਦਾਂਗੇ। ਚਾਹ ਪਾਣੀ ਪੀਵਾਂਗੇ, ਫੇਰ ਰਿੰਨ ਲਾਂਗੇ। ਮਿਕਸ ਕਰਕੇ ਰੱਖ ਦਿੰਦੇ ਹਾਂ ਤੇ ਜਦੋਂ ਸ਼ਾਮ ਨੂੰ ਰੋਟੀ ਲਾਹਾਂਗੇ ਉਦੋਂ ਰਿੰਨ ਲਾਂਗੇ। ਕੜਛੀ ਕੱਢ ਕੇ ਹੁਣ ਲਗਾ ਦਾਂਗੇ ਤੇ ਢੱਕਣ। ਲਓ ਜੀ, ਕੱਪੜੇ ਸੁੱਕਣੇ ਪਾ ਤੇ। ਧੁੱਪ ਵੀ ਬਹੁਤ ਹੀ ਹੁੰਦਾ, ਧੁੱਪ ਸੇਕ ਬਹੁਤ ਲੱਗਦਾ, ਪਰ ਸੁੱਕ ਜਾਣਗੇ। ਮੈਂ ਕਿਹਾ ਹੁਣੇ ਪਾ ਦੇਣੀ ਆ, ਚਾਹ ਪੀ ਕੇ ਆਰਾਮ ਨਾਲ। ਹੁਣੇ ਪਾਏ ਹੀ, ਚਾਹ ਪਾਣੀ ਪੀ ਲਿਆ ਤੇ ਸੁੱਕਣੇ ਪਾ ਤੇ। ਹੁਣ ਦੇਖਦੇ ਆ ਭਾਂਡੇ ਢਿੰਡੇ ਮਾਂਜਾਂਗੇ ਇੰਨੇ। ਦਾਲ ਸਬਜ਼ੀ ਨੂੰ ਤੜਕਾ ਲਗਾ ਕੇ ਰੱਖਤਾ, ਰਿੰਨ ਲੂੰ ਫੇਰ।
ਤੇ ਚਲੋ ਜੀ, ਸਾਢੇ ਚਾਰ ਮੱਝਾਂ 'ਚ ਵਗ ਜਾਂਗੇ, ਇਹਨੇ ਨਾਲ ਕੱਪੜੇ ਸੁੱਕ ਜਾਣਗੇ ਸ਼ਾਮ ਤੱਕ, ਸੱਤ ਅੱਠ ਵਜੇ ਤੱਕ ਲਾ ਲਾਂਗੇ, ਐਨ ਵਧੀਆ ਸੁੱਕ ਜਾਣਗੇ। ਚਲੋ ਜੀ, ਹੁਣ ਕਰੀਏ ਆਪਾਂ। ਰਸੋਈ 'ਚ ਹੋ ਗਈ ਭੀੜ, ਸਬਜ਼ੀ ਹੁਣ ਧਰੀ ਆ ਮੈਂ ਤੇ ਉੱਧਰ ਤੇ ਦੁੱਧ ਮਿਣ ਕੇ ਰੱਖਤਾ, ਇੱਧਰ ਦੁੱਧ ਗਰਮ ਕਰਤਾ। ਹੁਣ ਮੈਂ ਮਾਂਜ ਲਾ ਭਾਂਡੇ ਢਿੰਡੇ, ਇਹਨੇ ਸਬਜ਼ੀ ਰਿੱਝ ਜੂ, ਨਾਲੇ ਦੁੱਧ ਗਰਮ ਹੋ ਜੂ। ਉਹ ਤੋਂ ਬਾਅਦ ਫਿਰ ਰੋਟੀ ਲਾ ਦੂੰ। ਕੱਪੜੇ ਉਹ ਕੱਢਦਾ ਨਹੀਂ, ਹੁਣ ਰਹਿ ਗਏ ਸੀਗੇ ਜਿਹੜੇ ਉਹ ਕੱਢਦਾ, ਬਾਕੀ ਸੁੱਕਣੇ ਪਾਏ ਹੋਏ ਨੇ ਉਹ ਵੀ ਲਾਉਣੇ ਨੇ, ਰੋਟੀ ਵੀ ਲਾਉਣੀ ਆ। ਰੋਟੀ ਲਾ ਕੇ ਲਾਉਂ, ਇਹਨੇ ਸੁੱਕ ਜਾਣਗੇ। ਅੱਜ ਗਰਮੀ ਵੀ ਬੜੀ ਲੱਗ ਰਹੀ ਆ।
ਤੇ ਲੋ ਜੀ, ਹੁਣ ਮੈਂ ਸੁੱਕੇ ਸੁੱਕੇ ਕੱਪੜੇ ਲਾ ਲਿਆਉਣੀ ਆ, ਪੱਗਾਂ ਲਾ ਲਿਆਉਣੀ ਆ, ਸੁੱਕ ਗਈਆਂ ਐਨ ਵਧੀਆ, ਨਾਲੇ ਤੈਹਾਂ ਮਾਰ ਲਿਆਉਣੀ ਆ ਬਾਰੀ, ਫਿਰ ਵਲ ਜਿਹੇ ਪੈ ਜਾਂਦੇ ਨੇ, ਇਕੱਠੇ ਕਰਕੇ ਲਿਆਉਂ। ਹੁਣ ਉੱਧਰ ਜਿਉਂ ਜਿਉਂ ਪਰਛਾਵਾਂ ਮੁੜੂਗੀ ਉਵੇਂ ਇਸ ਕੱਪੜੇ ਸੁੱਕੀ ਜਾਣਗੇ, ਉੱਧਰੋਂ ਚੱਕੀ ਜਾਊਂਗੀ, ਇੱਧਰ ਸੁੱਕੀ ਜਾਣਗੇ। ਪੱਗਾਂ ਲਿਆ ਕੇ ਤੈਹਾਂ ਮਾਰ ਕੇ ਰੱਖ ਦੇਣੀ ਆ, ਬਾਕੀ ਕੱਪੜੇ ਫੇਰ ਲਾ ਲਾਂਗੇ, ਧਾਰਾਂ ਧੂਰਾਂ ਕੱਢ ਕੇ ਸੁੱਕੀ ਜਾਣਗੇ ਹਨੇਰੇ ਤੱਕ ਸਾਰੇ ਚੱਕੇ ਜਾਣਗੇ, ਫਿਰ ਰੋਟੀ ਲਾਹਾਂਗੇ। ਫੇਰ ਜਦੋਂ ਆਉਣਗੇ। ਰੋਟੀ ਹੁਣ ਮੈਂ ਲੇਟ ਲਾਉਣੀ ਆ ਕਿਉਂਕਿ ਲੇਟ ਖਾਂਦੇ ਨੇ, ਫਿਰ ਬੇਟਾ ਦੁੱਧ ਪਾਉਣ ਜਾਊਗਾ। ਹੁਣ ਦੁੱਧ ਮਿਣਤਾ ਉਹਨਾਂ ਨੇ ਤੇ ਇੰਨੇ ਭਾਂਡੇ ਢਿੰਡੇ ਮਾਂਜਦੀ ਹਾਂ ਸ਼ਾਮ ਦੇ, ਤੇ ਰੋਟੀ ਫਿਰ ਲਾ ਲੂੰਗੀ ਸਾਢੇ ਛੇ ਸੱਤ ਵਜੇ, ਸਾਢੇ ਸੱਤ, ਸੱਤ ਸਾਢੇ ਸੱਤ ਲਾਉਣੀ ਆ ਹੁਣ ਰੋਟੀ ਮੈਂ, ਤੇ ਉਹਦੇ ਕਰਕੇ ਤੇ ਲੇਟ ਖਾਂਦੇ ਨੇ, ਗਰਮੀ ਕਰਕੇ ਸੁੱਕ ਜਾਂਦੀਆਂ ਨੇ। ਹੁਣ ਪਹਿਲਾਂ ਪੱਗਾਂ ਲਾ ਲਿਆ ਮੈਂ, ਜਿਹੜੇ ਸੁੱਕੇ ਸੁੱਕੇ ਨੇ ਲਾ ਲਿਆਊਂ, ਫਿਰ ਜਿਹੜੇ ਪਏ ਨੇ ਬਾਅਦ ਚ ਲਾ ਲੂੰਗੀ ਰੋਟੀ ਲਾ ਕੇ। ਤੇ ਲੋ ਜੀ, ਹੁਣ ਭਾਂਡੇ ਢਿੰਡੇ ਇਕੱਠੇ ਕਰਾਂ ਤੇ ਮਾਂਜਾਂ ਤੇ ਫੇਰ ਕਰਾਂ ਸਾਫ਼ ਸੂਫ ਰਸੋਈ ਦਾ, ਤਾਂ ਗਾਹ ਪਾ ਦਿੰਦੇ ਨੇ। ਦੇਖੋ, ਸਵੇਰੇ ਸ਼ਾਮ ਤਾਈਂ ਗਾਹ ਪੈਂਦਾ। ਭਾਂਡੇ ਢਿੰਡੇ ਇਕੱਠੇ ਕਰਤੇ ਸੀਗੇ ਮੈਂ, ਹੁਣ ਮਾਂਜਦੀ ਹਾਂ। ਪਹਿਲਾਂ ਬਾਹਰ ਚਲੀ ਗਈ ਸੀ ਕੱਪੜੇ ਲਾਹੁਣ, ਪੱਗਾਂ ਪੁੱਗਾਂ ਲਾ ਲੈਂਦੀ ਹਾਂ ਤੇ ਹੁਣ ਮੈਂ ਭਾਂਡੇ ਸਾਫ਼ ਕਰਦੀ ਹਾਂ। ਲਓ ਜੀ, ਸਬਜ਼ੀ ਆਪਣੀ ਤਿਆਰ ਆ, ਬਣ ਗਈ, ਰਿੱਝ ਗਈ। ਰੋਟੀ ਫੇਰ ਲਾਵਾਂਗੇ ਜਦੋਂ ਆਉਣਗੇ। ਕੰਮ ਨਿਬੇੜ ਕੇ, ਦੁੱਧ ਪਾ ਕੇ ਤੇ ਸਬਜ਼ੀ ਆਪਣੀ ਬਣੀ ਵੀ ਆ, ਜਦੇ ਫਿਰ ਗਰਮ ਕਰ ਲੂੰਗੀ, ਦੁਬਾਰੇ ਠੰਡੀ ਹੋ ਜਾਂਦੀ ਹੈ ਫਿਰ, ਨਾਲੇ ਦੁਬਾਰੇ ਫੇਰ ਗਰਮ ਕਰੂੰਗੀ ਤੇ ਦੁਬਾਰੇ ਫੇਰ ਗਰਮ ਕਰਨੀ ਪੈਂਦੀ ਹੈ, ਨਹੀਂ ਫਿਰ ਠੰਡੀ ਹੋ ਜਾਂਦੀ। ਚਲੋ ਜੀ, ਇਹਨੂੰ ਢੱਕਦਾ।
ਤੇ ਸਬਜ਼ੀ ਬਣ ਗਈ, ਇੱਧਰ ਦੁੱਧ ਗਰਮ ਕਰਤਾ ਆਪਾਂ ਨੇ। ਗਰਮ ਕਰਕੇ ਹੁਣ ਇਹਨੂੰ ਹਿਲਾ ਦਾਂ ਪਹਿਲਾਂ ਮੈਂ, ਫਿਰ ਇਹਦੇ 'ਚ ਜਾਗ ਪਾ ਦੂੰਗੀ। ਤੇ ਲੋ ਜੀ, ਕੋਸਾ ਕੋਸਾ ਹੋ ਜਾਵੇ, ਜ਼ਿਆਦਾ ਗਰਮ ਨਹੀਂ ਕੀਤਾ, ਹੁਣ ਤਾਂ ਗਰਮੈਸ਼ ਹੋ ਗਈ, ਵੈਸੇ ਮੌਸਮ ਦਾ ਫਰਕ ਪੈ ਗਿਆ। ਤੇ ਮੈਂ ਹੁਣ ਦਹੀਂ ਪਾ ਦਾਂ ਦੋ ਚਮਚੇ, ਤੇ ਉਂਝ ਤਾਂ ਗਰਮੀ ਓ ਆ ਹੁਣ, ਪਰ ਢੱਕ ਦੂੰਗੀ, ਦੇਖੂੰਗੀ ਜੰਮ ਜੂਗਾ ਸਵੇਰ ਤੱਕ ਵਧੀਆ। ਤੇ ਲੋ ਜੀ, ਇਹਨੂੰ ਮਿਕਸ ਕਰਤਾ ਮੈਂ ਚੰਗੀ ਤਰ੍ਹਾਂ।
ਇਹਨੂੰ ਰਲਾ ਦਾ ਨਾਲੇ ਚੰਗੀ ਤਰ੍ਹਾਂ। ਝੱਗ ਜਿਹੀ ਆਈ ਪਈ ਸੀਗੀ ਮਲਾਈ ਕਰਕੇ। ਮਲਾਈ ਵੀ ਫਿਰ ਮੈਂ ਐਂ ਨਹੀਂ ਲੋਟ ਆਉਂਦਾ, ਹੋਰ ਪਾ ਦਿੰਦੀ ਹਾਂ ਥੋੜ੍ਹਾ ਜਿਹਾ ਦਹੀਂ ਪਾ ਕੇ ਚਮਚਾ ਰਲਾ ਦਾ ਮਿਕਸ ਕਰਕੇ। ਮਲਾਈ ਵੀ ਮੈਂ ਦੁੱਧ ਗਰਮ ਕਰਕੇ ਜਾਗ ਲਗਾ ਕੇ ਫੇਰ ਉਹ ਕਰਦੀ ਹਾਂ, ਜਮਾਉਣੀ ਹਾਂ, ਐਵੇਂ ਨਹੀਂ। ਕਈ ਨਾ ਐਵੇਂ ਲਾ ਕੇ ਐਵੇਂ ਜਮਾ ਲੈਂਦੇ ਨੇ, ਉਵੇਂ ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਐਵੇਂ ਜਮਾਉਣੀ ਹਾਂ। ਤੜਕੇ ਬਣਾਵਾਂਗੇ ਲੱਸੀ, ਦਹੀਂ ਬਣ ਜੂ, ਦੇਖਦੇ ਹਾਂ। ਅਤੇ ਲਓ ਜੀ, ਇਹਨੂੰ ਮਿਕਸ ਕਰਦਾ ਚੰਗੀ ਤਰ੍ਹਾਂ, ਰਲਾ ਦਾ, ਢੱਕਦਾ, ਢੱਕ ਕੇ ਰੱਖਦਾ ਹੁਣ ਇਹਨੂੰ। ਚਲੋ ਜੀ, ਹੁਣ ਢੱਕਦਾ, ਢੱਕ ਕੇ ਨੀਚੇ ਰੱਖਦੀ ਹਾਂ ਇਹਨੂੰ।
ਲਓ ਜੀ, ਜਾਗ ਲਗਾਤਾ, ਜਾਗ ਲਗਵਾ ਕੇ ਸਮਾਰ ਕੇ ਢੱਕਤਾ। ਦਹੀਂ ਆਪਾਂ ਨੇ ਢੱਕਤਾ, ਸਵੇਰੇ ਰਿੜਕਾਂਗੇ ਹੁਣ। ਹਲੇ ਕਿਤੇ ਐ ਨਾ ਹੋਵੇ ਵੀ ਨਾ ਜੰਮੇ, ਤਾਂ ਕਰਕੇ ਢੱਕਤਾ ਮੈਂ।